ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਪੁਜੀ ਸਾਹਿਬ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਦੋ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਅੱਗੇ ਸ਼ੁਰੂ ਹੁੰਦਾ ਹੈ ਗਾਵੈ ਕੋ ਤਾਣ। ਤਾਣ ਤੇ ਵਿਸਰਾਮ ਹੈ ਤੇ ਗਾਵੇ ਨਹੀਂ ਕਹਿਣਾ ਸੰਗਤ ਜੀ, ਦਲਾਵਾਂ ਦੇ ਨਾਲ ਪੜ੍ਹਨਾ ਹੈ ਗਾਵੈ। ਗਾਵੈ ਕੋ ਤਾਣ ਹੋਵੈ, ਹੋਵੈ ਵਾਵੇ ਨੂੰ ਦਲਾਵਾਂ ਲੱਗੀਆਂ, ਆਪਾਂ ਪੜ੍ਹ ਜਾਂਦੇ ਹਾਂ ਹੋਵੇ, ਹੋਵੇ ਹੁੰਦਾ ਇੱਕ ਲਾਂ ਦੇ ਨਾਲ। ਹੋਵੈ ਕਿਸੈ, ਕਿਸੈ ਵੀ ਦਲਾਵਾਂ ਦੇ ਨਾਲ ਪੜ੍ਹਨਾ, ਹੋਵੈ ਕਿਸੈ ਤਾਣ, ਗਾਵੈ ਕੋ ਦਾਤ, ਦਾਤ ਤੇ ਸੰਗਤ ਜੀ ਵਿਸਰਾਮ ਲਾਉਣਾ। ਜਾਣੈ, ਜਾਣੈ ਨਾਣਾ ਬੋਲਣਾ ਤੇ ਇੱਕ ਨਾਣੇ ਨੂੰ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਜਾਣੈ, ਜਾਣੈ ਨੀਸਾਨ ਬੋਲਣਾ, ਨਿਸ਼ਾਨ ਨਹੀਂ ਕਹਿਣਾ, ਬਿਹਾਰੀ ਦੇ ਨਾਲ ਉਚਾਰਨ ਕਰਨਾ ਨੀਸਾਨ। ਗਾਵੈ ਕੋ ਸੰਗਤ ਜੀ, ਕੋ ਤੇ ਇੱਥੇ ਵਿਸਰਾਮ ਲਾਉਣਾ। ਗਾਵੈ ਕੋ ਗੁਣ ਵਡਿਆਈਆ ਚਾਰ, ਗਾਵੈ ਕੋ, ਕੋ ਤੇ ਵਿਸਰਾਮ ਹੈ। ਵਿਦਿਆ ਵਿਖਮ ਵਿਚਾਰ, ਵਿਚਾਰ ਬੋਲਣਾ, ਵਿਚਾਰ ਨਹੀਂ ਕਹਿਣਾ, ਵਿਚਾਰ ਬਿਹਾਰੀ ਦੇ ਨਾਲ ਪੜ੍ਹਨਾ ਵਿਚਾਰ। ਗਾਵੈ ਕੋ ਇੱਥੇ ਵਿਸਰਾਮ ਹੈ। ਸਾਜ ਕਰੇ ਤਨ ਖੇਹ, ਖੇਹ ਇਸ ਤਰ੍ਹਾਂ ਪੜ੍ਹਨਾ, ਖੱਖੇ ਨੂੰ ਲਾਏ ਤੇ ਹਾਹਾ ਮੁਕਤਾ ਹੈ, ਖੇਹ। ਗਾਵੈ ਕੋ ਜੀਅ ਲੈ ਫਿਰ ਦੇਹ, ਜੀਅ ਲੈ ਦਲਾਵਾਂ ਦੇ ਨਾਲ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਜਾਪੈ ਦਲਾਵਾਂ ਦੇ ਨਾਲ ਪੜ੍ਹਨਾ, ਜਾਪੇ ਨਹੀਂ ਕਹਿ ਦੇਣਾ, ਜਾਪੈ ਦਿਸੈ ਦਲਾਵਾਂ ਦੇ ਨਾਲ ਦੂਰ। ਗਾਵੈ ਕੋ ਵੇਖੈ, ਵੇਖੇ ਨਹੀਂ ਪੜ੍ਹਨਾ ਸੰਗਤ ਜੀ, ਵੇਖੈ ਦਲਾਵਾਂ ਦੇ ਨਾਲ, ਖੱਖੇ ਨੂੰ ਦਲਾਵਾਂ ਲੱਗੀਆਂ, ਵੇਖੈ। ਹਦਰਾ ਹਦੂਰ ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ, ਦੇਦਾ ਦੇ ਲੈਦੇ ਥੱਕ ਪਾਹੀ, ਪਾਹੀ ਇਸ ਤਰ੍ਹਾਂ ਪੜ੍ਹਨਾ, ਪੱਪੇ ਨੂੰ ਕੰਨਾ ਹੈ, ਹਾਹੇ ਨੂੰ ਸਿਹਾਰੀ ਉਚਾਰਨ ਕਰਨੀ ਹੈ, ਪਾਹੀ। ਜੁਗਾ ਜੁਗੰਤਰ ਇੱਥੇ ਵਿਸਰਾਮ ਲਾਉਣਾ ਹੈ। ਖਾਹੀ ਖਾਹੀ ਹੁਕਮੀ ਹੁਕਮ ਚਲਾਏ ਰਾਹੁ, ਚਲਾਏ ਰਾਹੁ, ਰਾਰੇ ਕੰਨਾ ਹਾਹੇ ਔਂਕੜ, ਆਪਾਂ ਪੜ੍ਹ ਜਾਂਦੇ ਰਾਹੋ, ਰਾਹੋ ਹਾਹੇ ਨੂੰ ਹੋੜਾ ਲੱਗ ਜਾਂਦਾ, ਧਿਆਨ ਦੇਣਾ। ਰਾਹੁ ਨਾਨਕ ਵਿਗਸੈ, ਵਿਗਸੇ ਨਹੀਂ ਪੜ੍ਹਨਾ, ਵਿਗਸੈ ਦਲਾਵਾਂ ਦੇ ਨਾਲ ਉਚਾਰਨ ਕਰਨਾ। ਵਿਗਸੈ ਵੇਪਰਵਾਹੁ, ਵੇਪਰਵਾਹੁ, ਇਸ ਤਰ੍ਹਾਂ ਉਚਾਰਨ ਕਰਨਾ। ਸੋ ਸੰਗਤ ਜੀ, ਤਿੰਨ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।